ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਅਸੀਂ ਬਾਬਾ ਅਮਰਦਾਸ ਜੀ ਨੂੰ ਗੁਰਿਆਈ ਦੇ ਬਾਰੇ ਵਿੱਚ ਜ਼ਿਕਰ ਕਰਨ ਜਾ ਰਹੇ ਹਾਂ। ਬਾਬਾ ਅਮਰਦਾਸ ਜੀ ਜਦੋਂ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਵਿੱਚ ਆਏ ਸਨ ਤਾਂ ਉਹ ਬਾਹਠ ਕੁ ਸਾਲਾਂ ਦੇ ਸਨ ਅਤੇ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੰਸਾਰਿਕ ਆਯੂ ਛੱਤੀ ਸਾਲ ਦੀ ਹੋਈ ਸੀ। ਕਹਿੰਦੇ ਹਨ, ਵੱਡੀ ਉਮਰ ਵਿੱਚ ਪੁਰਾਣੇ ਵਿਚਾਰਾਂ ਅਤੇ ਆਦਤਾਂ ਨੂੰ ਤਿਆਗਣਾ ਜੇ ਅਸੰਭਵ ਨਹੀਂ ਤਾਂ ਮੁਸ਼ਕਿਲ ਜ਼ਰੂਰ ਹੁੰਦਾ ਹੈ, ਪਰ ਬਾਬਾ ਅਮਰਦਾਸ ਜੀ ਨੇ ਉਹਨਾਂ ਬ੍ਰਾਹਮਣੀ ਵਿਚਾਰਾਂ ਅਤੇ ਕਰਮ ਕਾਂਡਾਂ ਨੂੰ ਤਿਆਗਦਿਆਂ ਇੱਕ ਪਲ ਵੀ ਨਾ ਲਾਇਆ, ਜਿਨ੍ਹਾਂ ਦੀ ਪਾਲਣਾ ਉਹ ਅੱਧੀ ਸਦੀ ਤੋਂ ਵੀ ਵੱਧ ਸਮੇਂ ਤੋਂ ਕਰਦੇ ਆ ਰਹੇ ਸਨ। ਮਨਮਤ ਤੇ ਅਨਮਤ ਨੂੰ ਤਿਆਗਣ ਅਤੇ ਗੁਰਮਤਿ ਨੂੰ ਅਪਣਾਉਣ ਵਿੱਚ ਦਿਖਾਈ ਤਤਪਰਤਾ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਮਨ ਮੋਹ ਲਿਆ ਸੀ। ਫਿਰ ਬੁਢੇਪੇ ਵਿੱਚ ਬਾਹਠ ਸਾਲਾਂ ਦੀ ਉਮਰ ਤੋਂ ਤਿਹੱਤਰ ਸਾਲ ਦੀ ਉਮਰ ਤੱਕ ਕੀਤੀ ਸੇਵਾ ਅਤੇ ਕਠਿਨ ਘਾਲਣਾ ਕਾਰਨ ਸ੍ਰੀ ਗੁਰੂ ਅੰਗਦ ਦੇਵ ਜੀ ਦੀਆਂ ਨਜ਼ਰਾਂ ਵਿੱਚ ਪਰਮ ਸਿੱਖ ਹੋਣ ਦਾ ਮਾਣ ਪ੍ਰਾਪਤ ਕੀਤਾ। ਗੁਰੂ ਜੀ ਨੇ ਤਰੁੱਠ ਕੇ ਬਾਬਾ ਅਮਰਦਾਸ ਜੀ ਨੂੰ ਉਨੱਤੀ ਮਾਰਚ ਪੰਦਰਾਂ ਸੌ ਬਵੰਜਾ ਈਸਵੀ ਨੂੰ ਗੁਰਿਆਈ ਦੀ ਜ਼ਿੰਮੇਵਾਰੀ ਸੰਭਾਲ ਦਿੱਤੀ। ਗੁਰੂ ਨਾਨਕ ਸਾਹਿਬ ਤੋਂ ਪ੍ਰਾਪਤ ਗੁਰਬਾਣੀ ਦਾ ਖਜ਼ਾਨਾ ਆਪਣੇ ਰਚੇ ਤਰੇਹਠ ਸ਼ਲੋਕਾਂ ਸਮੇਤ ਵੀ ਸ੍ਰੀ ਗੁਰੂ ਅਮਰਦਾਸ ਜੀ ਨੂੰ ਸੌਂਪ ਦਿੱਤਾ। ਅੱਗੇ ਹੈਗਾ ਹੈ ਜੀ ਜੋਤੀ ਜੋਤ ਸਮਾਉਣਾ। ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰਿਆਈ ਦੀ ਜ਼ਿੰਮੇਵਾਰੀ ਸੰਭਾਲ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਉਨੱਤੀ ਮਾਰਚ ਸੰਨ ਪੰਦਰਾਂ ਸੌ ਬਵੰਜਾ ਨੂੰ ਖਡੂਰ ਸਾਹਿਬ ਵਿਖੇ ਜੋਤੀ ਜੋਤ ਸਮਾ ਗਏ। ਗੁਰੂ ਅੰਗਦ ਦੇਵ ਜੀ ਦੀ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਬਾਣੀ ਭਾਵੇਂ ਕੇਵਲ ਤਰੇਹਠ ਸ਼ਲੋਕ ਹੀ ਬਾਣੀ ਵਿੱਚ ਕੇਵਲ ਤਰੇਹਠ ਸ਼ਲੋਕ ਹੀ ਆਉਂਦੇ ਹਨ, ਪਰ ਇਹਨਾਂ ਵਿੱਚ ਸੰਪੂਰਨ ਜੀਵਨ ਦਾ ਜੀਵਨ ਦਾ ਤੱਤ ਸਮੋਇਆ ਹੋਇਆ ਹੈ। ਹਰੇਕ ਸ਼ਲੋਕ ਵਿੱਚ ਇੱਕ ਪੂਰਾ ਸੁਤੰਤਰ ਆਤਮਿਕ ਵਿਚਾਰ ਸਮਾਇਆ ਹੋਇਆ ਹੈ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਆਦਿ ਬੀੜ ਦੀ ਤਿਆਰੀ ਸਮੇਂ ਇਹਨਾਂ ਤਰੇਹਠ ਸ਼ਲੋਕਾਂ ਨੂੰ ਹੋਰਨਾਂ ਗੁਰੂਆਂ ਦੀਆਂ ਨੌ ਵਾਰਾਂ ਵਿੱਚ ਢੁਕਵੀਆਂ ਥਾਵਾਂ 'ਤੇ ਦਰਜ ਕਰ ਦਿੱਤਾ ਸੀ।